ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਭਾਈ, ਹੁਣ ਤੁਹਾਡਾ ਟਾਈਮ ਟੇਬਲ ਚੰਗੀ ਤਰ੍ਹਾਂ ਬਣ ਚੁੱਕਿਆ ਹੈਗਾ, ਠੀਕ ਹੈ ਜੀ। ਹੁਣ ਤੁਹਾਡੀਆਂ ਕਲਾਸਾਂ ਇਹ ਤੁਹਾਨੂੰ ਬੇਸਿਕ ਤੁਹਾਨੂੰ ਪਤਾ ਕਿ ਡੇਲੀ ਪ੍ਰੋਵਾਈਡ ਹੁੰਦੀਆਂ, ਕਈ ਵਾਰ ਵਿੱਚ ਦੀ ਗੈਪ ਪੈ ਜਾਂਦਾ ਸੀ। ਹੁਣ ਤੁਹਾਨੂੰ ਇਹ ਡੇਲੀ ਕਲਾਸਾਂ ਮਿਲਿਆ ਕਰਨਗੀਆਂ, ਠੀਕ ਹੈ ਜੀ। ਡੇਲੀ ਤੁਹਾਡੀ, ਹੁਣ ਧਿਆਨ ਨਾਲ ਸੁਣ ਲਓ, ਡੇਲੀ ਤੁਹਾਡੀ 12 ਵਜੇ, ਠੀਕ ਹੈ ਜੀ, PYQ ਜਿਹੜੇ ਪਿਛਲੇ ਪੇਪਰਾਂ ਵਿੱਚ ਆਏ ਹੋਏ ਹੈਗੇ, ਠੀਕ ਹੈ ਜੀ, ਉਹਨਾਂ ਦੀ ਕਲਾਸ ਤੁਹਾਡੀ ਡੇਲੀ ਅਪਲੋਡ ਹੋ ਜਾਇਆ ਕਰੂਗੀ। ਤੇ 2-4 ਦਿਨਾਂ ਤੱਕ ਮੈਂ ਤੁਹਾਡੀ ਇੱਕ ਤੁਹਾਡੀ ਕਰੰਟ ਅਫੇਅਰ ਦੀ ਕਲਾਸ ਹੈ ਜਿਹੜੀ, ਉਹਦਾ ਸਮਾਂ ਹੈਗਾ ਸ਼ਾਮ ਦਾ 5 ਵਜੇ ਦਾ। ਸ਼ਾਮ ਦਾ 5 ਵਜੇ ਦਾ ਸਮਾਂ ਤੁਹਾਡੀ ਕਲਾਸ ਕਰੰਟ ਅਫੇਅਰਾਂ ਦਾ ਹੈਗਾ, ਠੀਕ ਹੈ। ਦੋ ਕਲਾਸਾਂ ਫਿਲਹਾਲ ਤੁਹਾਨੂੰ YouTube 'ਤੇ ਫ੍ਰੀ ਮਿਲਣਗੀਆਂ। ਤੇ ਬਹੁਤ ਬੱਚੇ ਕਹਿੰਦੇ ਇੰਗਲਿਸ਼ ਦਾ ਜੀ, ਇੰਗਲਿਸ਼ ਦਾ ਜਿਹੜਾ ਪ੍ਰੋਪਰ ਬੈਚ ਹੈਗਾ, ਜੇ ਕਿਸੇ ਬੱਚੇ ਨੇ ਇੰਗਲਿਸ਼ ਦੀ ਤਿਆਰੀ ਕਰਨੀ ਹੈ, ਦੋ ਲੈਕਚਰ ਆਪਣੇ ਪਾਏ ਹੋਏ ਆ, ਉਹ 'ਚ ਤੁਸੀਂ ਦੇਖ ਸਕਦੇ ਹੋ ਆਪਣੇ ਪੜ੍ਹਾਉਣ ਦਾ ਤਰੀਕਾ ਕੀ ਹੈਗਾ। ਤੇ ਉਹ ਫੁੱਲ ਬੈਚ ਦਾ ਜੀ ਤੁਹਾਨੂੰ ਐਪ 'ਤੇ ਹੀ ਮਿਲੂਗਾ, ਠੀਕ ਹੈ ਜੀ। ਜੇਕਰ ਤੁਸੀਂ ਪੰਜਾਬ ਪੁਲਿਸ ਦੀ, ਠੀਕ ਹੈ ਜੀ, BDO ਦੀ, ਪਟਵਾਰੀ ਦੀ, ਕਲਰਕ ਦੀ ਜਾਂ ਜਿਹੜੀਆਂ ਗਰੁੱਪ ਡੀ ਦੀਆਂ ਭਰਤੀਆਂ ਨੇ, ਇਹਨਾਂ 'ਚੋਂ ਕਿਸੇ ਪੇਪਰ ਦੀ ਵੀ ਤਿਆਰੀ ਕਰਨੀ ਹੈ, ਤੁਸੀਂ ਆਪਣਾ ਕੋਈ ਵੀ ਇੱਕ ਬੈਚ ਲੈ ਸਕਦੇ ਹੋ। ਉਹ ਬੈਚ ਤੁਹਾਨੂੰ ਮਿਲੂਗਾ ਆਪਣੀ ਐਪ ਤੋਂ, ਦੀਪ ਭੁੱਲਰ ਐਜੂਕੇਸ਼ਨ ਐਰਾ, ਜਿਹੜੀ ਪਲੇ ਸਟੋਰ ਤੋਂ ਡਾਊਨਲੋਡ ਹੋ ਜੂਗੀ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈਗਾ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਇੱਕ ਕੋਡ ਵੀ ਫਿਲ ਕਰਨਾ XXRAM ਨਾਲ। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਕੀ ਮਿਲੂਗਾ ਬੈਚ ਦੇ ਵਿੱਚ? ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ, ਸਾਰੀਆਂ ਕਲਾਸਾਂ ਦੇ ਨਾਲ PDF ਹੋਣਗੇ, ਇੰਗਲਿਸ਼ ਅਤੇ ਮੈਥ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਹੈਗਾ, ਠੀਕ ਹੈ ਜੀ। ਜਲਦੀ ਤੋਂ ਜਲਦੀ ਅੱਜ ਤੋਂ ਵੀ ਜਿੱਥੇ ਤੱਕ ਤੁਸੀਂ ਤਿਆਰੀ ਕਰਨੀ ਸ਼ੁਰੂ ਕਰ ਦਿਓ, ਤੁਹਾਡਾ ਪੇਪਰ ਹੈ ਜਿਹੜਾ ਉਹ ਕਲੀਅਰ ਹੋਊਗਾ ਹੀ ਹੋਊਗਾ, ਜੇਕਰ ਤੁਸੀਂ ਮਿਹਨਤ ਚੰਗੀ ਤਰ੍ਹਾਂ ਕਰਦੇ ਹੋ ਰਾਜੇ ਆਪਦੀ, ਠੀਕ ਹੈ ਜੀ। ਚਲੋ ਚੱਲਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਤੇ। ਕੀ ਕਹਿ ਰਹੇ ਨੇ? ਕਹਿੰਦੇ ਜੀ ਸ਼ਹੀਦੀ ਜੋੜ ਮੇਲਾ, ਠੀਕ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਦਸੰਬਰ ਵਿੱਚ ਡੈਸ਼ ਵਿਖੇ ਮਨਾਇਆ ਜਾਂਦਾ ਹੈ, ਜਿਨ੍ਹਾਂ ਨੇ ਧਰਮ ਦੀ ਆਜ਼ਾਦੀ ਦੇ ਲਈ ਆਪਣੀਆਂ ਜਾਨਾਂ ਦਿੱਤੀਆਂ ਸਨ। ਠੀਕ ਹੈ ਜੀ। ਇਹ ਪ੍ਰਸ਼ਨ ਜਿਹੜੇ ਆਏ ਹੋਏ ਆ, ਇਹ ਸਾਰੇ PYQ ਹੈਗੇ, ਪ੍ਰੀਵੀਅਸ ਈਅਰ ਕੁਐਸਚਨ ਹੈਗੇ, ਜਿਹੜੇ ਕਿ PSSSB ਅਤੇ TCS ਦੇ ਵਿੱਚ ਆਏ ਹੋਏ ਹੈਗੇ, ਠੀਕ ਹੈ ਜੀ। ਤੇ ਇਹ ਭਾਈ ਕਿੱਥੇ ਹੈ? ਇਹ ਤੁਹਾਨੂੰ ਸਾਰਿਆਂ ਨੂੰ, ਬੱਚੇ ਬੱਚੇ ਨੂੰ ਪਤਾ ਹੋਣਾ ਇਹ ਚੀਜ਼ ਬਾਰੇ ਕਿ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਵਿਖੇ ਕੀ ਹੁੰਦਾ ਸੋਹਣਿਓ? ਉੱਥੇ ਸਾਹਿਬਜ਼ਾਦਿਆਂ ਦੇ ਕੀ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈਗਾ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ। ਦੂਸਰੀ ਗੱਲ, ਤਰਨ ਤਾਰਨ ਅਤੇ ਅੰਮ੍ਰਿਤਸਰ ਇਹ ਆਪਣੇ ਮਾਝੇ ਏਰੀਏ ਦੇ ਵਿੱਚ ਆ ਜਾਂਦੇ ਆ, ਇਹ ਆਪਣੇ ਮਾਝੇ ਏਰੀਏ ਦੇ ਵਿੱਚ ਆ ਜਾਂਦੇ ਆ, ਇਹ ਗੱਲ ਯਾਦ ਰੱਖਣੀ ਹੈ। ਇਸ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਟੌਪਸ, ਟੌਪਸ, ਟੌਪਸ ਇੱਕ ਸਕੀਮ ਹੈ, ਟਾਰਗੇਟ ਓਲੰਪਿਕ ਪੋਡੀਅਮ ਸਕੀਮ। ਇਹ ਕਹਿੰਦੇ ਕਿਹੜੇ ਸਾਲ ਸਟਾਰਟ ਕੀਤੀ ਗਈ ਸੀ ਆਪਣੇ ਭਾਰਤ ਦੇ ਵਿੱਚ? ਠੀਕ ਹੈ ਜੀ। ਤਾਂ ਇਹ ਸਕੀਮ ਸਟਾਰਟ ਕੀਤੀ ਗਈ ਸੀ 2014 ਦੇ ਵਿੱਚ, ਕਿਉਂਕਿ ਸਕੀਮਾਂ ਵੀ ਤੁਹਾਨੂੰ ਮੈਂ ਸਾਰੀਆਂ ਕਰਵਾਊਂਗਾ। ਸਕੀਮਾਂ ਨਾਲ ਰਿਲੇਟਡ ਪੇਪਰ ਪਾ ਕੇ ਕਾਫੀ ਪੇਪਰ ਦੇ ਵਿੱਚ ਪ੍ਰਸ਼ਨ ਤੁਹਾਡੇ ਪਾਏ ਜਾਂਦੇ ਆ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕੀ ਕਹਿ ਰਹੇ ਨੇ? ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸ ਗੁਰੂ ਸਾਹਿਬਾਨ ਦੀ ਬਾਣੀ ਸਭ ਤੋਂ ਜ਼ਿਆਦਾ ਦਰਜ ਹੈਗੀ? ਠੀਕ ਹੈ ਜੀ। ਤਾਂ ਤੁਹਾਨੂੰ ਪਤਾ ਹੈ ਰਾਜੇ, ਪੰਜਵੇਂ ਗੁਰੂ ਜੀ ਦੀ ਬਾਣੀ 2218, ਸ਼ਬਦ ਇਹਨਾਂ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਅਤੇ ਜਿਹੜੇ ਆਪਣੇ ਪੰਜਵੇਂ ਗੁਰੂ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਜਿਹੜੇ, ਇਹ ਆਪਣੇ ਪਹਿਲੇ ਸ਼ਹੀਦ ਹੈ ਜੀ। ਆਪਣੇ ਪਹਿਲੇ ਜਿਹੜੇ ਸ਼ਹੀਦ ਹੋਏ ਸੀ ਉਹ ਆਪਣੇ ਕਿਹੜੇ ਆ? ਗੁਰੂ ਅਰਜਨ ਦੇਵ ਜੀ ਹੈ। ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਿਹਨੇ ਕੀਤਾ ਸੀ? ਮੁਗਲ ਬਾਦਸ਼ਾਹ ਜਹਾਂਗੀਰ ਦੁਆਰਾ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤੱਤੀ ਤਵੀ 'ਤੇ ਬਿਠਾ ਕੇ ਅਤੇ ਕਾਫੀ ਤਸੀਹੇ ਦੇ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਠੀਕ ਹੈ ਜੀ, ਅਤੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈਗੇ। ਚਲੋ ਜੀ, ਕਹਿੰਦੇ 2022 ਦੇ ਵਿੱਚ ਕਿਹੜਾ ਕੱਪ ਭਾਰਤ ਨੇ ਪਹਿਲੀ ਵਾਰ ਜਿੱਤਿਆ? 2022 ਦੇ ਵਿੱਚ ਭਾਰਤ ਨੇ, ਦੇਖੋ ਭਾਰਤ ਨੇ ਅਵੇਰ ਕੱਪ ਵੀ ਕਾਫੀ ਵਾਰ ਜਿੱਤਿਆ। ਅਵੇਰ ਕੱਪ ਬਾਰੇ ਵੀ ਤੁਹਾਨੂੰ ਮੈਂ ਕਰੰਟ ਅਫੇਅਰਾਂ ਦੇ ਵਿੱਚ ਕਰਵਾ ਕੇ ਗਿਆ ਹੋਇਆ ਗਾ। ਥੋਮਸ ਕੱਪ, ਅਵੇਰ ਕੱਪ, ਇਹਦੇ ਬਾਰੇ ਸਾਰਾ ਕੁਛ ਕਰਵਾ ਕੇ ਗਿਆ ਹੋਇਆ ਤੁਹਾਨੂੰ ਮੈਂ, ਹੈ ਨਾ। ਅਤੇ T20 ਵੀ ਭਾਰਤ ਨੇ ਕਾਫੀ ਵਾਰ ਜਿੱਤਿਆ ਹੋਇਆ ਅਤੇ ਹਾਕੀ ਵਰਲਡ ਕੱਪ ਵੀ ਕਾਫੀ ਵਾਰ ਆਪਾਂ ਜਿੱਤਿਆ। ਜਿਹੜਾ ਥੋਮਸ ਕੱਪ ਹੈ, ਇਹ 2022 ਦੇ ਵਿੱਚ ਭਾਰਤ ਨੇ ਪਹਿਲੀ ਵਾਰ ਜਿੱਤਿਆ। ਤਾਂ ਆਪਣਾ ਜਿਹੜਾ ਆਨਸਰ ਬਣਦਾ ਸਹੀ, ਉਹ ਸੀ ਨੰਬਰ ਆਪਸ਼ਨ ਬਣਦਾ ਗਾ। ਠੀਕ ਹੈ ਜੀ, ਵਾਰੀ ਵਾਰੀ ਰਾਜੇ ਫੇਰ ਕਹਿਣਾ ਚਾਹੁੰਦਾ, ਹਜੇ ਵੀ ਜੇਕਰ ਤੁਸੀਂ ਦਿਨ ਦੇ ਵਿੱਚ 6 ਤੋਂ 7 ਘੰਟੇ ਪੜ੍ਹ ਸਕਦੇ ਹੋ ਤਾਂ ਤੁਹਾਡੀ ਬਹੁਤ ਵਧੀਆ ਤਿਆਰੀ ਹੋ ਜੂਗੀ ਰਾਜੇ ਪੰਜਾਬ ਦੇ ਸਾਰੇ ਪੇਪਰਾਂ ਵਾਸਤੇ। ਠੀਕ ਹੈ ਜੀ, ਬਾਕੀ ਤੁਹਾਨੂੰ ਆਪਣੇ ਪੜ੍ਹਾਉਣ ਦਾ ਤਰੀਕਾ ਪਤਾ, ਵਾਰੀ ਵਾਰੀ ਕਹਿ ਰਹੇ ਹਾਂ ਕਿਉਂਕਿ ਇਹੋ ਜਿਹੇ ਮੌਕੇ ਰੋਜ਼-ਰੋਜ਼ ਨਹੀਂ ਮਿਲਦੇ ਹੁੰਦੇ। ਇੱਕ ਵਾਰੀ ਆਪਣੀ ਚੰਗੀ ਤਿਆਰੀ ਕਰ ਲਓ। ਹੁਣ ਤਾਂ ਤੁਹਾਡੇ ਕੋਲ ਪਲੇਟਫਾਰਮ ਵੀ ਇਹੋ ਜਿਹਾ ਜਿੱਥੇ ਤੁਹਾਨੂੰ ਇੰਗਲਿਸ਼ ਨਹੀਂ ਸਮਝ ਆਉਂਦੀ ਸੀ, ਇੰਗਲਿਸ਼ ਵੀ ਸਮਝ ਆਉਣ ਲੱਗ ਗਈ, ਮੈਥ ਵੀ ਸਮਝ ਆਉਂਦਾ। ਇਸ ਤੋਂ ਜ਼ੀਰੋ ਲੈਵਲ ਤੋਂ ਰਾਜੇ ਜਿੱਥੋਂ ਮੈਂ ਕਰਵਾਉਣਾ, ਮੈਨੂੰ ਨਹੀਂ ਲੱਗਦਾ ਕਿ ਇਹ ਤੋਂ ਥੱਲੇ ਵੀ ਤੁਹਾਨੂੰ ਕੋਈ ਕਰਵਾ ਦੂਗਾ। ਠੀਕ ਹੈ, ਚਲੋ ਹੁਣ ਗੱਲ ਕਰਦੇ ਆਪਾਂ ਸ਼ੀਸ਼ ਮਹਿਲ ਦੀ। ਸ਼ੀਸ਼ ਮਹਿਲ ਜਿਹੜਾ ਮੈਡਲ ਗੈਲਰੀ ਹੈ, ਇਹ ਕਹਿੰਦੇ ਡੈਸ਼ ਵਿਖੇ ਸਥਿਤ ਹੈ, ਜੋ ਇੱਕ ਸ਼ਾਨਦਾਰ ਅਜਾਇਬ ਘਰ ਹੈ ਜਿਸ ਵਿੱਚ 3200 ਤੋਂ ਵੱਧ ਦੁਰਲੱਭ ਮੈਡਲਾਂ ਨਾਲ ਸਜਾਇਆ ਹੋਇਆ ਹੈਗਾ ਸ਼ੀਸ਼ ਮਹਿਲ। ਠੀਕ ਹੈ ਜੀ, ਤਾਂ ਇਹ ਤਾਂ ਆਪਾਂ ਬਹੁਤ ਵਾਰੀ ਕਰਕੇ ਗਏ ਆਂਗੇ ਸ਼ੀਸ਼ ਮਹਿਲ। ਥੋੜ੍ਹਾ ਜਿਹਾ ਪ੍ਰਸ਼ਨ ਉਹਨਾਂ ਨੇ ਘੁਮਾ ਫਿਰਾ ਕੇ ਪਾਇਆ ਹੈਗਾ, ਘੁਮਾ ਫਿਰਾ ਕੇ ਪ੍ਰਸ਼ਨ ਪਾਇਆ ਕਿ ਬੱਚਾ ਉਲਝ ਜੂਗਾ, ਪਰ ਜਿਹੜੇ ਬੱਚੇ ਨੂੰ ਪਤਾ ਹੈਗਾ ਉਹਨੂੰ ਪਤਾ ਕਿ ਪਟਿਆਲੇ ਆ ਭਾਈ। ਸ਼ੀਸ਼ ਮਹਿਲ ਕਿੱਥੇ ਹੈ? ਪਟਿਆਲੇ ਹੈਗਾ। ਓਕੇ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਅਗਲੇ 'ਤੇ। ਕਿਸ ਮਿਸ਼ਰਣ ਦੀ ਬਣਤਰ ਵਿੱਚ ਨਾਈਟ੍ਰੋਜਨ ਨਹੀਂ ਹੁੰਦਾ? ਇਹ ਸਾਇੰਸ ਦਾ ਪ੍ਰਸ਼ਨ ਹੈ। ਵੈਸੇ ਤੁਹਾਨੂੰ ਮੈਂ ਸਾਇੰਸ, ਸਾਰੀ ਸਾਇੰਸ ਦੇ ਤੁਹਾਡੇ ਮੈਂ 200 ਪਲੱਸ MCQ ਕਰਵਾਏ ਹੋਏ ਹੈਗੇ, ਜਿਹੜੇ ਪੇਪਰ ਦੇ ਵਿੱਚ ਵਾਰੀ ਵਾਰੀ ਰਿਪੀਟ ਹੋਏ ਹੋਏ ਹੈਗੇ। ਜਿਹੜੇ ਬੱਚਿਆਂ ਨੇ ਕੋਈ ਵੀ ਬੈਚ ਲਿੱਤਾ ਹੋਇਆ, ਉਹਦੇ ਵਿੱਚ ਵਿਦ PDF science the syllabus ਤੁਹਾਡਾ ਕੰਪਲੀਟ ਆ, ਉਹਨੂੰ ਇੱਕ ਵਾਰੀ ਜ਼ਰੂਰ ਰੀਡ ਕਰ ਲਿਓ। ਜੇ ਵੀਡੀਓ ਨਹੀਂ ਦੇਖਣੀ, PDF ਨਾਲ ਆ ਉਹਦਾ, ਇੱਕ PDF ਹੀ ਹੈ ਤਾਂ 200 MCQ ਦਾ, ਉਹ ਜ਼ਰੂਰ ਫੇਰ ਲਿਓ। ਠੀਕ ਹੈ ਜੀ, ਕਿਸ ਮਿਸ਼ਰਣ ਦੀ ਬਣਤਰ ਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ? ਇੱਕ ਵਾਰ ਦੱਸਣਾ ਚਾਹੁੰਦਾ ਕਿ ਆਪਣਾ ਜਿਹੜਾ ਇਨਵਾਇਰਮੈਂਟ, ਆਪਣਾ ਜਿਹੜਾ ਵਾਤਾਵਰਨ ਹੈਗਾ, ਠੀਕ ਹੈ ਜੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਾਤਰਾ ਦੇ ਵਿੱਚ ਗੈਸ ਹੈਗੀ ਉਹ ਨਾਈਟ੍ਰੋਜਨ ਹੀ ਹੈਗੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਦੇਖੋ ਜੀ, ਕਹਿੰਦੇ ਕਿਹਦੇ ਵਿੱਚ ਨਾਈਟ੍ਰੋਜਨ ਨਹੀਂ ਹੁੰਦੀ? DNA, RNA, urea, ਇਹਨਾਂ ਸਾਰਿਆਂ 'ਚ ਨਾਈਟ੍ਰੋਜਨ ਹੁੰਦੀ ਹੈ, ਕਿਉਂਕਿ ਯੂਰੀਆ ਤਾਂ ਆਪਾਂ ਖੇਤਾਂ ਦੇ ਵਿੱਚ ਪਾਉਣੇ ਹੈਗੇ, ਨਾਈਟ੍ਰੋਜਨ ਵਾਸਤੇ ਹੀ ਪਾਉਣੇ ਆਪਾਂ। RNA, DNA ਇਹ ਜਿਹੜਾ ਹੋਣੀ ਹੋਣੀ ਨਿਊਕਲਿਕ ਹੈ ਉਹ ਆਪਣੇ। ਗਲੂਕੋਜ਼, ਗਲੂਕੋਜ਼ ਦੇ ਵਿੱਚ ਨਾਈਟ੍ਰੋਜਨ ਬਿਲਕੁਲ ਨਹੀਂ ਹੁੰਦੀ। ਠੀਕ ਹੈ ਜੀ, ਚਲੋ ਗੁਰੂ ਨਾਨਕ ਦੇਵ ਜੀ ਨੇ ਮੋਦੀਖਾਨੇ ਵਿੱਚ ਕਿਸ ਸਥਾਨ 'ਤੇ ਕੰਮ ਕੀਤਾ ਸੀ? ਦੇਖੋ ਜੀ, ਮੋਦੀਖਾਨੇ ਦੇ ਵਿੱਚ ਇਹ ਆਪਣੀ ਭੈਣ ਕੋਲੇ ਗਏ ਸੀ, ਬੀਬੀ ਨਾਨਕੀ ਕੋਲੇ, ਠੀਕ ਹੈ ਜੀ। ਉੱਥੇ ਇਹਨਾਂ ਦਾ ਜਿਹੜਾ ਪ੍ਰਾਹੁਣਾ ਸਾਹਿਬ ਸੀ, ਉਹਨਾਂ ਨੇ ਇਹਨਾਂ ਨੂੰ ਉੱਥੇ ਮੋਦੀਖਾਨੇ ਦੇ ਵਿੱਚ ਨੌਕਰੀ ਦਵਾਤੀ ਸੀ, ਜਿੱਥੇ ਇਹ 13 13 ਤੋਲਦੇ ਸੀ, ਜਿੱਥੇ 13 13 ਤੋਲਦੇ ਸੀ, ਠੀਕ ਹੈ ਜੀ। ਉੱਥੇ ਵੀ ਦੁਨਿਆਵੀ ਕੰਮਾਂ 'ਚ ਇਹਨਾਂ ਦਾ ਟਾਈਮ ਮਨ ਬਹੁਤ ਘੱਟ ਲੱਗਿਆ। ਫਿਰ ਤੋਂ ਬਾਅਦ ਉੱਥੋਂ ਚਲੇ ਗਏ ਸੀ। ਤੋਂ ਬਾਅਦ ਇਹ ਬੇਈ ਨਦੀ ਦੇ ਵਿੱਚ ਵੀ ਅਲੋਪ ਰਹੇ ਹੈਗੇ, ਠੀਕ ਹੈ ਜੀ। ਅਤੇ ਸੁਲਤਾਨਪੁਰ ਲੋਧੀ ਇਹਨਾਂ ਨੂੰ ਗਿਆਨ ਪ੍ਰਾਪਤੀ ਹੋਈ ਸੀ ਬੇਈ ਨਦੀ ਦੇ ਕਿਨਾਰੇ 'ਤੇ, ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਪਤਾ ਹੈਗਾ, ਠੀਕ ਹੈ ਜੀ। ਕਹਿੰਦੇ ਮੋਦੀਖਾਨੇ ਕਿਸ ਸਥਾਨ 'ਤੇ ਕੰਮ ਕੀਤਾ ਸੀ? ਤੁਹਾਨੂੰ ਸਾਰਿਆਂ ਨੂੰ ਪਤਾ, ਸੁਲਤਾਨਪੁਰ ਲੋਧੀ, ਠੀਕ ਹੈ ਜੀ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਕਹਿੰਦੇ ਜੀ ਦਾ Council of Minister, Council of Minister ਕਿਹੜੇ ਹੁੰਦੇ ਹੈਗੇ? ਕੌਂਸਲ ਆਫ ਮਿਨਿਸਟਰ ਉਹ ਹੁੰਦੇ ਜਿਨ੍ਹਾਂ ਨੂੰ ਕੋਈ ਨਾ ਕੋਈ ਕੀ ਦਿੱਤਾ ਹੁੰਦਾ ਹੈਗਾ, ਡਿਪਾਰਟਮੈਂਟ ਦਿੱਤਾ ਹੁੰਦਾ ਹੈਗਾ, ਉਹਨਾਂ ਨੂੰ ਕੌਂਸਲ ਆਫ ਮਿਨਿਸਟਰ ਕਹਿ ਦਿੰਦੇ। ਜਿਵੇਂ ਕਿਸੇ ਕੋਲ ਖੇਤੀਬਾੜੀ ਮਹਿਕਮਾ ਹੋ ਗਿਆ, ਕਿਸੇ ਕੋਲ ਐਕਸਾਈਜ਼ ਹੋ ਗਿਆ, ਕਿਸੇ ਕੋਲ ਰੇਲਵੇ ਹੋ ਗਿਆ, ਠੀਕ ਹੈ ਜੀ, ਉਵੇਂ ਜਿਵੇਂ। ਕਹਿੰਦੇ ਜੀ ਜਿਹੜਾ ਮੰਤਰੀ ਮੰਡਲ ਹੈ ਅਤੇ ਪ੍ਰਧਾਨ ਮੰਤਰੀ ਹੈ, ਇਹ ਲੋਅਰ ਹਾਊਸ ਦੇ ਵਿੱਚ, ਪਾਰਲੀਮੈਂਟ ਦਾ ਲੋਅਰ ਹਾਊਸ ਹੁੰਦਾ ਹੈਗਾ, ਇਹ ਕਿਸ ਦੇ ਪ੍ਰਤੀ ਉੱਤਰਦਾਇਕ ਹੁੰਦੇ ਆ? ਮੰਨ ਲਓ ਮੇਰੇ ਕੋਲੇ ਐਗਰੀਕਲਚਰ ਦਾ ਮਹਿਕਮਾ ਗਾ, ਐਗਰੀਕਲਚਰ ਦਾ ਮਹਿਕਮਾ, ਐਗਰੀਕਲਚਰ ਦੇ ਮਹਿਕਮੇ ਦੇ ਵਿੱਚ ਬਹੁਤ ਜ਼ਿਆਦਾ ਘਾਟਾ ਪੈ ਗਿਆ, ਜਾਂ ਮੇਰੇ ਕੋਲੇ ਮਹਿਕਮਾ ਹੋਣ ਦੇ ਬਾਵਜੂਦ ਮੈਂ ਵਧੀਆ ਆਊਟਪੁੱਟ ਨਹੀਂ ਦੇ ਸਕਿਆ, ਠੀਕ ਹੈ ਜੀ, ਕਾਫੀ ਕਮੀਆਂ ਪੇਸ਼ੀਆਂ ਰਹੀਆਂ ਮੇਰੀਆਂ, ਤਾਂ ਜਿਹੜਾ ਮੈਂ ਜਵਾਬ ਦੇਊਂਗਾ, ਮੈਂ ਜਵਾਬ ਕਿਹਨੂੰ ਦੇਊਂਗਾ? ਮੈਂ ਜਵਾਬ ਕਿਹਨੂੰ ਦੇਊਂਗਾ ਰਾਜੇ? ਮੈਂ ਸਿੱਧੇ ਤੌਰ 'ਤੇ ਕੀ ਦੇਊਂਗਾ? ਜਵਾਬ ਦੇਊਂਗਾ। ਸਿੱਧੇ ਤੌਰ ਦਾ ਮਤਲਬ ਹੈਗਾ ਸਮੂਹਿਕ ਤੌਰ 'ਤੇ, ਸਮੂਹਿਕ ਤੌਰ 'ਤੇ ਵੀ ਕਹਿ ਸਕਦੇ ਹੋ, ਸਿੱਧੇ ਤੌਰ 'ਤੇ ਮੈਨੂੰ ਜਵਾਬ ਦੇਣਾ ਪਊਗਾ। ਜੇ ਮੇਰੇ ਤੋਂ ਸੰਸਦ ਦੇ ਵਿੱਚ ਪੁੱਛਣਗੇ, ਲੋਕ ਸਭਾ ਦੇ ਵਿੱਚ, ਕਿ ਭਾਈ ਹਾਂ, ਤੇਰੇ ਕੋਲ ਆਹ ਡਿਪਾਰਟਮੈਂਟ ਆ, ਤੂੰ ਇਹਦੇ ਵਿੱਚ ਆਹ ਘਾਟਾ ਕਿਵੇਂ ਪਵਾਇਆ ਜਾਂ ਤੂੰ ਇਹ 'ਚ ਆਹ ਘਪਲਾ ਕਿਵੇਂ ਕੀਤਾ, ਤਾਂ ਉਹਦੇ ਪ੍ਰਤੀ ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕੀ ਹੋਊਗਾ? ਜਵਾਬਦੇਹ ਹੈਗਾ। ਤੁਸੀਂ ਦੇਖਿਆ ਨਹੀਂ ਹੈਗਾ ਕਈ ਵਾਰੀ ਕੌਂਸਲ ਆਫ ਮਿਨਿਸਟਰ ਹੁੰਦਾ, ਕੋਈ ਮਹਿਕਮੇ ਦੇ ਵਿੱਚ ਗਲਤ ਕੰਮ ਹੋ ਜੇ, ਕੋਈ ਘਾਟਾ ਪੈ ਜੇ, ਤਾਂ ਉਹ ਕਹਿੰਦੇ ਨੇ ਭਾਈ ਅਸਤੀਫਾ ਦੇ ਆਪਦਾ, ਉਹ ਚੀਜ਼ ਹੁੰਦੀ ਹੈ, ਠੀਕ ਹੈ, ਸਮੂਹਕ ਤੌਰ 'ਤੇ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਪੰਜਾਬ ਦਾ ਕੁੱਲ ਖੇਤਰਫਲ ਕਿੰਨਾ ਗਾ? ਦੇਖੋ ਜੀ, ਜੇ ਤਾਂ ਤੁਹਾਨੂੰ ਪੁੱਛਦਾ ਕਿਲੋਮੀਟਰਾਂ ਦੇ ਵਿੱਚ, ਫਿਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦਾ ਖੇਤਰਫਲ 350 362 ਕਿਲੋਮੀਟਰ ਹੈਗਾ। ਪਰ ਇਹਨਾਂ ਨੇ ਵਰਗ ਮੀਲ ਦੇ ਵਿੱਚ ਪੁੱਛ ਲਿਆ, ਤਾਂ ਵਰਗ ਮੀਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿਸੇ ਬੱਚੇ ਨੂੰ ਪਤਾ ਹੋਣਾ। ਤਾਂ ਹੀ ਤਾਂ ਕਹਿਣਾ ਕਿ ਇਹ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਕਿ 20-25 ਮਿੰਟ ਦੀ ਵੀਡੀਓ ਹੈ, ਤੁਰਦੇ ਤੁਰਦੇ ਦੇਖ ਲਓਗੇ। PDF ਤੁਹਾਨੂੰ ਮੈਂ ਟੈਲੀਗ੍ਰਾਮ ਦੇ ਵਿੱਚ ਹਰ ਹਫਤੇ ਪ੍ਰੋਵਾਈਡ ਕਰਵਾ ਦਿਆ ਕਰੂੰਗਾ, ਠੀਕ ਹੈ ਜੀ। 19,445 ਵਰਗ ਮੀਟਰ, ਵਰਗ ਮੀਲ ਹੈ ਜਿਹੜੀ, ਉਹ ਆਪਣੇ ਪੰਜਾਬ ਦਾ ਟੋਟਲ ਏਰੀਆ ਹੈਗਾ, ਠੀਕ ਹੈ ਜੀ। ਜੇਕਰ ਆਪਾਂ ਏਰੀਏ ਵਾਈਜ਼ ਪੰਜਾਬ ਦਾ ਰੈਂਕ ਦੇਖੀਏ ਤਾਂ 19ਵਾਂ ਰੈਂਕ ਹੈ ਏਰੀਏ ਵਾਈਜ਼, ਏਰੀਏ ਵਾਈਜ਼ 19ਵਾਂ ਰੈਂਕ ਹੈ ਪੰਜਾਬ ਦਾ, ਠੀਕ ਹੈ ਜੀ, ਕਿ 19ਵੇਂ ਸਥਾਨ 'ਤੇ ਹੈ ਪੰਜਾਬ। ਚਲੋ, ਕਿਸ ਦਾ ਮੁੱਖ ਉਦੇਸ਼ ਵਾਤਾਵਰਨ ਅਤੇ ਵਿਕਾਸ ਦੇ ਨਾਲ ਸੰਬੰਧਿਤ ਸਮੱਸਿਆਵਾਂ 'ਤੇ ਅੰਤਰਰਾਸ਼ਟਰੀ ਕਾਰਵਾਈ ਲਈ ਇੱਕ ਵਿਆਪਕ ਏਜੰਡਾ ਅਤੇ ਨਵਾਂ ਖਾਕਾ ਤਿਆਰ ਕਰਨਾ ਸੀ, ਜੋ 21ਵੀਂ ਸਦੀ ਵਿੱਚ ਅੰਤਰਰਾਸ਼ਟਰੀ ਸਹਿਯੋਗ ਅਤੇ ਵਿਕਾਸ ਨੀਤੀ ਦੀ ਅਗਵਾਈ ਦੇ ਵਿੱਚ ਮਦਦ ਕਰੇਗਾ? ਕਾਰਨ ਕੀ ਹੈ ਰਾਜੇ? ਕਾਰਨ ਇਹ ਹੈ ਕਿ ਤੁਹਾਨੂੰ ਪਤਾ ਹੋਣਾ ਕਿ ਦਿਨੋਂ ਦਿਨ ਹੁਣ ਕੀ ਹੋ ਰਿਹਾ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਠੀਕ ਹੈ ਜੀ। ਗਲੋਬਲ ਵਾਰਮਿੰਗ ਬਹੁਤ ਹੋ ਰਹੀ ਹੈ। ਓਜ਼ੋਨ ਪਰਤ O3 ਆਪਣੀ ਬਿਲਕੁਲ ਖਤਮ ਹੋਈ ਜਾਂਦੀ ਹੈ ਦਿਨੋਂ ਦਿਨ, ਜਿਹੜਾ ਉਹ 'ਚ ਬਲੈਕ ਹੋਲ ਹੋਇਆ ਵਾ। ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਨਾਲ ਰੱਖਦੇ ਹੋਏ ਕਿ ਆਪਾਂ ਕਿਵੇਂ ਆਪਣੇ ਵਾਤਾਵਰਨ ਨੂੰ ਸਹੀ ਰੱਖਣਾ, ਠੀਕ ਹੈ ਜੀ, ਉਹਦੇ ਵਿਕਾਸ ਦੇ ਵਿੱਚ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਕਿਵੇਂ ਨਜਿੱਠਣਾ ਉਹਨਾਂ ਨਾਲ। ਤਾਂ ਉਹਦੇ ਵਾਸਤੇ ਰਾਜੇ ਇੱਕ ਕੀ 21ਵੀਂ ਸਦੀ ਵਿੱਚ ਅੰਤਰਰਾਸ਼ਟਰੀ ਸਹਿਯੋਗ ਲਈ ਵਿਕਾਸ ਨੀਤੀ ਦੀ ਅਗਵਾਈ ਲਈ ਇੱਕ ਕੀ ਬਣਾਇਆ ਸੀ ਇਹਨਾਂ ਨੇ? ਸੰਮੇਲਨ ਕੀਤਾ ਸੀ, ਇੱਕ ਪ੍ਰੋਟੋਕੋਲ ਬਣਾਇਆ ਸੀ। ਉਹ ਆਏ ਪੁੱਛਦੇ ਕਿ ਉਹ ਸੰਮੇਲਨ ਜਾਂ ਪ੍ਰੋਟੋਕੋਲ ਦਾ ਨਾਮ ਕੀ ਹੈਗਾ। ਤਾਂ ਉਹ ਸੰਮੇਲਨ ਜਾਂ ਪ੍ਰੋਟੋਕੋਲ ਦਾ ਨਾਮ ਹੈਗਾ ਜੀ ਰਿਓ ਅਰਥ ਸੰਮੇਲਨ 1992, ਜਿਹੜਾ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਇਹ ਸਟੈਟਿਕ ਜੀਕੇ ਦਾ ਪ੍ਰਸ਼ਨ ਹੈਗਾ, ਸਟੈਟਿਕ ਜੀਕੇ ਦਾ ਪ੍ਰਸ਼ਨ ਹੈ। ਇਹ ਸੇਮ ਟੂ ਸੇਮ ਹੀ ਆਊਗਾ ਜੇ ਤੁਹਾਨੂੰ ਪੇਪਰ ਦੇ ਵਿੱਚ ਵੀ ਇਹ ਕਿਤੇ ਵੀ ਮਿਲਦਾ ਗਾ। ਇਹਨਾਂ ਵਿੱਚੋਂ ਕਿਹੜੀ ਸ਼ਹਿਰੀ ਸਰਕਾਰ ਨਹੀਂ ਹੈ? ਠੀਕ ਹੈ ਜੀ, ਨਾਟ ਸਿਵਲ ਗਵਰਨਮੈਂਟ ਇਹਨਾਂ ਦੇ ਵਿੱਚੋਂ ਕਿਹੜੀ ਨਹੀਂ ਹੈਗੀ ਕਹਿੰਦੇ? ਪੋਰਟ ਟਰਸਟ, ਜ਼ਿਲ੍ਹਾ ਪ੍ਰੀਸ਼ਦ, Notified Area Committee, Town Area Committee। ਤਾਂ ਜ਼ਿਲ੍ਹਾ ਪ੍ਰੀਸ਼ਦ ਹੈ ਜਿਹੜੀ, ਇਹ ਸਿਵਲ ਗਵਰਨਮੈਂਟ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਸਾਰੀਆਂ ਸਿਵਲ ਗਵਰਨਮੈਂਟ ਹੈਗੀਆਂ। ਮੌਲਿਕ ਕਰਤੱਵ ਸੰਵਿਧਾਨ ਦੇ ਕਿਸ ਭਾਗ ਦੇ ਵਿੱਚ ਸ਼ਾਮਲ ਹੈਗਾ? ਮੌਲਿਕ ਕਰਤੱਵ, ਦੇਖੋ ਇਹ ਗੱਲ ਕਰ ਰਹੇ ਆ ਫੰਡਾਮੈਂਟਲ ਰਾਈਟ ਦੀ, ਨਹੀਂ, ਫੰਡਾਮੈਂਟਲ ਰਾਈਟ ਦੀ ਨਹੀਂ, ਫੰਡਾਮੈਂਟਲ ਰਾਈਟ ਤਾਂ ਆਪਣੇ ਮੌਲਿਕ ਅਧਿਕਾਰ ਹੁੰਦੇ ਆ, ਠੀਕ ਹੈ ਜੀ। ਇਹ ਗੱਲ ਕਰ ਰਹੇ ਆ ਫੰਡਾਮੈਂਟਲ ਡਿਊਟੀ ਦੀ। ਇਹ ਰਾਜੇ ਆਪਣੇ ਜਿਹੜੇ ਪਾਰਟ 4A ਹੈਗਾ ਉਹਦੇ ਵਿੱਚ ਹੈਗੇ, ਠੀਕ ਹੈ ਜੀ, ਪਾਰਟ ਏ ਉਹਦੇ ਵਿੱਚ ਹੈਗਾ। ਕੋਈ ਬੱਚਾ ਮੈਨੂੰ ਦੱਸ ਸਕਦਾ ਗਾ ਕਿ ਜਿਹੜੇ ਆਪਣੇ ਫੰਡਾਮੈਂਟਲ ਰਾਈਟ ਹੈਗੇ, ਠੀਕ ਹੈ ਜੀ, ਜਿਹੜੇ ਆਪਣੇ ਫੰਡਾਮੈਂਟਲ ਰਾਈਟ ਹੈਗੇ, ਇਹ ਅੱਜ ਦੇ ਸਮੇਂ ਦੇ ਵਿੱਚ ਕਿੰਨੇ ਆ? ਅੱਜ ਦੇ ਸਮੇਂ ਦੇ ਵਿੱਚ, ਸੋਰੀ, ਫੰਡਾਮੈਂਟਲ ਡਿਊਟੀਆਂ ਕਿੰਨੀਆਂ ਹੈਗੀਆਂ? ਟੋਟਲ ਫੰਡਾਮੈਂਟਲ ਡਿਊਟੀਆਂ ਆਪਣੇ ਸੰਵਿਧਾਨ ਦੇ ਵਿੱਚ ਕਿੰਨੀਆਂ ਹੈਗੀਆਂ, ਦੱਸੋ ਜੀ। ਦੱਸ ਸਕਦਾ ਕੋਈ ਕੈਂਡੀਡੇਟ? ਕਿਉਂਕਿ ਪ੍ਰਸ਼ਨ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ, ਠੀਕ ਹੈ ਜੀ। ਜਦੋਂ ਆਪਣਾ ਇਹ ਜਿਹੜਾ ਫੰਡਾਮੈਂਟਲ ਡਿਊਟੀਆਂ ਜਦੋਂ ਬਣਾਈਆਂ ਸੀ ਨਾ, ਉਦੋਂ ਰਾਜੇ ਆਪਣੇ ਸਿਰਫ 10 ਫੰਡਾਮੈਂਟਲ ਡਿਊਟੀਆਂ ਹੁੰਦੀਆਂ ਸੀ ਓਰੀਜਨਲ। ਪਰ ਬਾਅਦ ਵਿੱਚ ਇਹਨਾਂ ਨੇ ਜਿਹੜਾ ਤੁਹਾਨੂੰ ਪਤਾ ਕਿ 42ਵਾਂ ਅਮੈਂਡਮੈਂਟ ਕੀਤਾ ਸੀ 1976 ਦੇ ਵਿੱਚ। ਇਹ ਜਿਹੜਾ 42ਵਾਂ ਅਮੈਂਡਮੈਂਟ 1976 ਹੈ, ਇਸ ਨੂੰ ਹੀ ਆਪਾਂ ਮਿੰਨੀ ਕਨਸਟੀਟਿਊਸ਼ਨ ਕਹਿ ਦਿੰਦੇ ਹਾਂ। ਇਸ ਨੂੰ ਆਪਾਂ ਮਿੰਨੀ ਕਨਸਟੀਟਿਊਸ਼ਨ ਕਹਿ ਦਿੰਦੇ ਹਾਂ। ਮਿੰਨੀ ਕਨਸਟੀਟਿਊਸ਼ਨ ਕਹਿਣ ਦਾ ਮਤਲਬ ਪਤਾ ਕੀ ਹੈ? ਕਿ ਇਹਨਾਂ ਨੇ ਇੰਨੇ ਜ਼ਿਆਦਾ ਇਹਦੇ ਵਿੱਚ ਕੀ ਕੀਤੇ ਸੀ, ਚੇਂਜਸ ਕੀਤੇ ਸੀ, ਸੰਸ਼ੋਧਨ ਕੀਤੇ ਸੀ ਕਿ ਆਪਦੇ ਆਪ 'ਚ ਇੱਕ ਨਵਾਂ ਕੀ ਬਣ ਗਿਆ ਸੀ, ਆਪਦੇ ਆਪ ਦੇ ਵਿੱਚ ਹੀ ਇੱਕ ਨਵਾਂ ਸੰਵਿਧਾਨ ਬਣ ਗਿਆ ਸੀ, ਠੀਕ ਹੈ ਜੀ। ਅਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਕੋਈ ਪੁੱਛ ਲੇ ਕਿ ਪ੍ਰੈਜੈਂਟ ਸਮੇਂ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਕੁੱਲ ਫੰਡਾਮੈਂਟਲ ਡਿਊਟੀਆਂ ਕਿੰਨੀਆਂ ਹੈਗੀਆਂ? 11 ਹੈਗੀਆਂ। ਜੇ ਤੋਂ ਕੋਈ ਪੁੱਛਦਾ ਕਿ ਓਰੀਜਨਲ ਦੇ ਵਿੱਚ ਕਿੰਨੀਆਂ ਸੀ? 10 ਸੀਗੀਆਂ, ਠੀਕ ਹੈ ਜੀ। ਓਰੀਜਨਲ ਦੇ ਵਿੱਚ ਕਿਹੜੀਆਂ ਸੀ? 10 ਸੀਗੀਆਂ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਬਹੁਤ ਹੀ ਜ਼ਿਆਦਾ ਤੁਹਾਡੇ ਵਾਸਤੇ ਇਹ ਪ੍ਰਸ਼ਨ ਇੰਪੋਰਟੈਂਟ ਹੈਗੇ। ਕੁਛ ਨਹੀਂ ਛੱਡਣਾ ਹੈਗਾ ਆਪਾਂ, ਠੀਕ ਹੈ ਜੀ। ਹਾਂ, ਇੱਕ ਗੱਲ ਮੈਨੂੰ ਹੋਰ ਦੱਸਿਓ, ਠੀਕ ਹੈ ਜੀ। ਇਹ ਜਿਹੜੀਆਂ ਮਤਲਬ 42ਵੀਂ ਅਮੈਂਡਮੈਂਟ ਦੇ ਵਿੱਚ ਤਾਂ ਇਹਨੂੰ ਆਪਾਂ ਜੋੜਤਾ ਸੀ ਫੰਡਾਮੈਂਟਲ ਡਿਊਟੀਆਂ ਨੂੰ। ਠੀਕ ਹੈ ਜੀ। 42ਵੀਂ ਅਮੈਂਡਮੈਂਟ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਫੰਡਾਮੈਂਟਲ ਡਿਊਟੀਆਂ ਆਪਾਂ ਐਡ ਕਰਤੀਆਂ ਸੀ। ਹੁਣ ਜਿਹੜੀ 11ਵੀਂ ਫੰਡਾਮੈਂਟਲ ਡਿਊਟੀ ਹੈ, ਕੋਈ ਕੈਂਡੀਡੇਟ ਦੱਸ ਸਕਦਾ ਕਿ ਇਹਨੂੰ ਕਦੋਂ ਐਡ ਕੀਤਾ ਗਿਆ ਸੀ? ਇਹਨੂੰ ਕਦੋਂ ਐਡ ਕੀਤਾ ਗਿਆ ਸੀ 11ਵੀਂ ਫੰਡਾਮੈਂਟਲ ਡਿਊਟੀ ਨੂੰ? ਇਹਨੂੰ ਰਾਜੇ ਇੱਕ 86ਵਾਂ ਅਮੈਂਡਮੈਂਟ ਹੋਇਆ ਸੀ ਆਪਣਾ 2002 ਦੇ ਵਿੱਚ, ਉਦੋਂ ਨੂੰ 11ਵੀਂ ਡਿਊਟੀ ਨੂੰ ਇਹਦੇ ਵਿੱਚ ਐਡ ਕਰਤਾ ਸੀ। ਹੁਣ ਮੇਰੀ ਇੱਕ ਗੱਲ ਹੋਰ ਸੁਣ ਲਓ। ਉਹ ਗੱਲ ਇਹ ਸੁਣਨੀ ਹੈ ਕਿ ਜਦੋਂ ਵੀ ਤੁਸੀਂ ਕੋਈ ਅਮੈਂਡਮੈਂਟ ਯਾਦ ਕਰਦੇ ਹੋ, ਜਿਵੇਂ ਕਿ 42ਵਾਂ ਅਮੈਂਡਮੈਂਟ 1976, 86ਵਾਂ ਅਮੈਂਡਮੈਂਟ 2002, ਇਹਦੀ ਡੇਟ ਵੀ ਨਾਲ ਯਾਦ ਰੱਖਣੀ ਹੈ, ਸਾਲ ਵੀ ਯਾਦ ਰੱਖਣਾ ਅਤੇ ਅਮੈਂਡਮੈਂਟ ਦਾ ਨਾਂ ਵੀ ਯਾਦ ਰੱਖਣਾ ਕਿ ਕਿੰਨਵੇਂ ਨੰਬਰ 'ਤੇ ਸੀ, ਕਿਉਂਕਿ ਡਾਇਰੈਕਟ ਪ੍ਰਸ਼ਨ ਬਣ ਜਾਂਦਾ ਕਿ 42ਵਾਂ ਅਮੈਂਡਮੈਂਟ ਕਦੋਂ ਹੋਇਆ ਸੀ, 86ਵਾਂ ਅਮੈਂਡਮੈਂਟ ਕਦੋਂ ਹੋਇਆ ਸੀ। ਇਹ ਗੱਲਾਂ ਯਾਦ ਰੱਖ ਕੇ ਚੱਲਣਗੀਆਂ, ਕਿਉਂਕਿ ਇਹੀ ਚੀਜ਼ਾਂ ਕਰਕੇ ਕਈ ਵਾਰੀ ਆਪਾਂ ਮਾਰ ਖਾ ਜਾਂਦੇ, ਪੇਪਰ ਦੇ ਵਿੱਚ ਆਉਂਦਾ ਸਾਰਾ ਕੁਛ ਹੁੰਦਾ। ਠੀਕ ਹੈ ਜੀ। 1919 ਵਿੱਚ ਜਲ੍ਹਿਆਂਵਾਲੇ ਬਾਗ ਵਿੱਚ ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ ਸੀ? ਠੀਕ ਹੈ ਜੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਰਾਜੇ। ਠੀਕ ਹੈ ਜੀ। ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ ਸੀ? ਦੱਸੂਗਾ ਕੋਈ ਕੈਂਡੀਡੇਟ? ਜਨਰਲ ਡਾਇਰ ਨੇ ਦਿੱਤਾ ਸੀ ਤਾਂ ਮਾਈਕਲ ਓਡਾਇਰ ਨੇ ਦਿੱਤਾ ਸੀ। ਇਹ ਰਾਜੇ ਦੇਖੋ, ਇੱਥੇ ਜਨਰਲ ਡਾਇਰ ਪ੍ਰਸ਼ਨ ਨਹੀਂ ਆਊਗਾ। ਇਹ ਪ੍ਰਸ਼ਨ ਰਾਜੇ ਰਿਪੀਟ ਪੇਪਰ ਦੇ ਵਿੱਚ ਇਹ ਪ੍ਰਸ਼ਨ ਠੀਕ ਕੀਤਾ ਹੋਇਆ। ਦੇਖੋ, ਜੇ ਤਾਂ ਕਹਿੰਦਾ ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ ਸੀ, ਉਹ ਤਾਂ ਦਿੱਤਾ ਸੀ ਮਾਈਕਲ ਓਡਾਇਰ ਨੇ। ਮਾਈਕਲ ਓਡਾਇਰ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ। ਠੀਕ ਹੈ ਜੀ। ਅਤੇ ਜਿਹਨੇ ਗੋਲੀ ਚਲਾਈ ਸੀ ਉਹਦਾ ਨਾਮ ਕੀ ਸੀ? ਉਹਦਾ ਨਾਮ ਹੈਗਾ ਸੀ ਜਨਰਲ ਡਾਇਰ। ਤਾਂ ਜੇ ਤੁਹਾਨੂੰ ਇਹੋ ਜਿਹਾ ਪ੍ਰਸ਼ਨ ਮਿਲਦਾ ਤਾਂ ਤੁਸੀਂ ਕੋਈ ਨਹੀਂ ਆਨਸਰ ਲਾ ਕੇ ਆਉਣਾ ਗਾ। ਇਹ ਨਾ ਕਦੇ ਕੋਈ ਜਨਰਲ ਡਾਇਰ ਲਾਇਆ, ਕਿਉਂਕਿ ਜਨਰਲ ਡਾਇਰ ਗਲਤ ਹੈ। ਮਾਈਕਲ ਓਡਵਾਇਰ ਆਊਗਾ, ਕਿਉਂਕਿ ਇਹਨਾਂ ਨੇ ਕਿਹਾ ਕਿ ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ ਸੀ? ਹੁਕਮ ਦਿੱਤਾ ਸੀ ਮਾਈਕਲ ਓਡਾਇਰ ਨੇ। ਠੀਕ ਹੈ। ਚਲਾਈ ਗੋਲੀ ਕਿਹਨੇ ਸੀ? ਜਨਰਲ ਡਾਇਰ ਨੇ ਚਲਾਈ ਸੀ। ਠੀਕ ਹੈ ਜੀ। ਪ੍ਰਸ਼ਨ ਨੂੰ ਧਿਆਨ ਨਾਲ ਪੜ੍ਹ ਕੇ ਅੱਗੇ ਚੱਲਣਾ ਗਾ, ਕਾਹਲੀ ਨਹੀਂ ਕਰਨੀ ਹੈਗੀ। ਕਹਿੰਦੇ ਜੀ ਜਵਾਹਰ ਲਾਲ ਨਹਿਰੂ ਰਾਸ਼ਟਰੀ ਸ਼ਹਿਰੀ ਨਵੀਨੀਕਰਨ ਮਿਸ਼ਨ ਡੈਸ਼ ਸ਼ੁਰੂ ਕੀਤਾ ਗਿਆ ਸੀ। ਦੇਖੋ ਜੀ, ਜਿਹੜਾ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਇੱਕ ਜਿਹੜਾ ਆਪਣੇ ਸ਼ਹਿਰੀ ਏਰੀਆ ਹੈਗੇ ਉਹਨਾਂ ਨੂੰ ਹੋਰ ਵੀ ਕਿਵੇਂ ਡਿਵਲਪ ਕਰਨਾ ਗਾ, ਹੋਰ ਵੀ ਕਿਵੇਂ ਉਹਨਾਂ ਨਵੀਨੀਕਰਨ ਕਰਨਾ, ਕਿਵੇਂ ਉਹਨਾਂ ਨੂੰ ਹੋਰ ਅੱਗੇ ਪੱਧਰ 'ਤੇ ਲੈ ਕੇ ਜਾਣਾ ਕਿ ਉੱਥੇ ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਮੁਹੱਈਆ ਕਰਵਾਏ ਜਾਣ, ਉਹਦੇ ਵਾਸਤੇ ਇਹਨਾਂ ਨੇ ਇੱਕ ਅਰਬਨ ਰੀਨਿਊਅਲ ਮਿਸ਼ਨ ਲਾਂਚ ਕੀਤਾ ਸੀ। ਇਹੀ ਪੁੱਛਦੇ ਨੇ ਕਿ ਭਾਈ ਸਾਹਿਬ, ਜਿਹੜਾ ਇਹ ਮਿਸ਼ਨ ਲਾਂਚ ਕੀਤਾ ਸੀ, ਕਿਹੜੇ ਸਾਲ 'ਚ ਲਾਂਚ ਕੀਤਾ ਸੀ? ਤਾਂ ਇਹ ਵੀ ਇੱਕ ਸਟੈਟਿਕ ਜੀਕੇ ਦਾ ਪ੍ਰਸ਼ਨ ਹੈਗਾ। 2005 ਦੇ ਵਿੱਚ ਸੋਹਣਿਓ ਜਿਹੜਾ ਇਹ ਸੀ, ਇਹ ਲਾਂਚ ਕੀਤਾ ਗਿਆ ਸੀ। ਠੀਕ ਹੈ ਜੀ। ਚਲੋ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ 'ਤੇ। ਪੰਜਾਬ ਖੇਤਰ ਵਿੱਚ ਹੇਠ ਲਿਖਿਆ ਵਿੱਚੋਂ ਕਿਹੜਾ ਨਾਚ ਨਹੀਂ ਕੀਤਾ ਜਾਂਦਾ ਪੰਜਾਬ ਖੇਤਰ ਦੇ ਵਿੱਚ? ਦੇਖੋ ਜੀ, ਕਿੱਕਲੀ ਵੀ ਪੰਜਾਬ ਦੇ ਵਿੱਚ ਪਾਈ ਜਾਂਦੀ ਹੈ, ਭਗਵੰਤ ਮਾਨ ਹੋਰੀ ਪਾ ਰਹੇ ਹੈ, ਜਾਗੋ ਵੀ, ਡਕਾਰਾ ਵੀ, ਲੂਰ ਹੈ ਜਿਹੜਾ, ਇਹੋ ਜਿਹਾ ਕੋਈ ਨਾਚ ਨਹੀਂ ਹੈਗਾ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾਂਦਾ ਹੈਗਾ। ਠੀਕ ਹੈ ਜੀ। ਤਾਂ ਆਪਣਾ ਆਨਸਰ ਨੰਬਰ ਹੋ ਗਿਆ ਏ ਨੰਬਰ ਆਪਸ਼ਨ, ਕਿਉਂਕਿ ਇਹਨਾਂ ਨੇ ਇਹੀ ਪੁੱਛਿਆ ਕਿ ਕਿਹੜਾ ਨਾਚ ਪੰਜਾਬ ਦੇ ਵਿੱਚ ਨਹੀਂ ਕੀਤਾ ਜਾਂਦਾ। ਚਲੋ ਜੀ, ਕਹਿੰਦੇ ਇਹਨਾਂ ਵਿੱਚੋਂ ਕਿਹੜਾ ਜੋੜਾ ਸਹੀ ਢੰਗ ਦੇ ਨਾਲ ਮੇਲ ਨਹੀਂ ਖਾਂਦਾ? ਕਿ ਜਿਹੜੇ ਭਾਈ ਇਹ ਜੋੜੇ ਮਿਲਾਏ ਹੋਏ ਆਪਸ ਦੇ ਵਿੱਚ, ਇਹ ਸਹੀ ਢੰਗ ਨਾਲ ਮੇਲ ਨਹੀਂ ਖਾਂਦੇ। ਇਹਨਾਂ ਵਿੱਚੋਂ ਇੱਕ ਚੀਜ਼ ਇਹੀ ਜਿਹੀ ਜਿਹੜੀ ਇਹਨਾਂ ਨਾਲ ਨਹੀਂ ਹੋਈ। ਜਿਹੜੀ ਰਫੀਕ ਜ਼ਕਰੀਆ ਕਮੇਟੀ ਹੈ, ਇਹ 1963 ਦੇ ਵਿੱਚ ਬਣੀ ਸੀ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਜਿਹੜੀ ਗਿਰਜੀ ਪਤੀ ਮੁਖਰਜੀ ਕਮੇਟੀ ਹੈ, ਇਹ ਵੀ 1974 ਦੇ ਵਿੱਚ ਬਣੀ ਸੀ। ਜੋਨ ਮਥਾਈ ਕਮੇਟੀ ਵੀ 1953-54 ਦੇ ਵਿੱਚ ਬਣੀ ਸੀ। ਜਿਹੜਾ ਇਹਦਾ ਆਨਸਰ ਹੈਗਾ ਕਿ ਜਿਹੜੀ ਸਹੀ ਢੰਗ ਦੇ ਨਾਲ ਮੈਚ ਨਹੀਂ ਕਰਦੀ, ਠੀਕ ਹੈ ਜੀ, ਉਹ ਕਿਹੜੀ ਹੈਗੀ? ਉਹ ਹੈਗੀ ਆ ਸੀ ਨੰਬਰ ਆਪਸ਼ਨ। ਠੀਕ ਹੈ ਜੀ, ਸੀ ਨੰਬਰ ਆਪਸ਼ਨ ਹੈਗਾ। ਇਹ ਕਮੇਟੀ ਹੈ ਜਿਹੜੀ ਆਪਣੀ, ਇਹਨੂੰ ਕੋਰੀਆ ਕਮੇਟੀ ਕਹਿ ਦਿੰਦੇ ਆ। ਠੀਕ ਹੈ ਜੀ, ਕੋਰੀਆ ਕਮੇਟੀ ਇਹਨੂੰ ਕਹਿ ਦਿੰਦੇ ਹੈਗੇ। ਅਤੇ ਇਹ ਜਿਹੜੀ ਸੀ, ਇਹ ਰਾਜੇ ਇਹ ਸਾਲ ਦੇ ਵਿੱਚ ਨਹੀਂ ਤਿਆਰ ਹੋਈ ਸੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ। ਇਹ ਜਿਹੜੀ ਕਮੇਟੀ ਹੈਗੀ, ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਦੇ ਵਿੱਚੋਂ ਆਈ ਹੋਈ ਹੈ, ਕਿਉਂਕਿ ਇਹ ਪ੍ਰਸ਼ਨ ਆਪਣੇ ਵਾਸਤੇ ਤਾਂ ਹੈ ਨਹੀਂ ਸੀ। ਇਹ ਮੈਨੂੰ ਇਹ ਨਹੀਂ ਪਤਾ ਕਿ ਜਿਹੜੇ ਪ੍ਰਸ਼ਨ ਪਾਈ ਜਾਂਦੇ ਆ, ਇਹ ਪ੍ਰਸ਼ਨ ਤਾਂ ਸਾਰੇ PPSC ਜਾਂ ਮਤਲਬ UPSC ਵਾਲੇ ਫੋਲੋ ਕਰਦੇ, ਜਿਹੜੇ ਪ੍ਰਸ਼ਨ ਪਾਏ ਹੋਏ ਇਹਨਾਂ ਨੇ, ਤਾਂ ਨਾ ਹੀ ਆਪਣੇ ਸਿਲੇਬਸ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਪੁੱਠੀਆਂ ਸਿੱਧੀਆਂ ਪਾਈਆਂ ਹੋਈਆਂ ਗੀਆਂ। ਠੀਕ ਹੈ ਜੀ, ਜਿਹੜੀਆਂ ਚੀਜ਼ਾਂ ਨੇ ਪੁੱਠੀਆਂ ਸਿੱਧੀਆਂ ਪਾਈਆਂ ਹੋਈਆਂ ਗੀਆਂ, ਇਹਦੇ ਨਾਲ ਆਪਣਾ ਕੋਈ ਸੰਬੰਧ ਨਹੀਂ ਹੈਗਾ। ਚਲੋ, DPSP ਰਾਜਨੀਤੀ ਨਿਰਦੇਸ਼ਕ ਸਿਧਾਂਤਾਂ ਵਿੱਚ ਕੀ ਕੀ ਸ਼ਾਮਲ ਕੀਤਾ ਗਿਆ ਹੈਗਾ? DPSP ਜਿਹਨੂੰ ਆਪਾਂ Directive Principle of State Policy ਕਹਿੰਦੇ ਹਾਂ, ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਕਹਿੰਦੇ ਨੇ ਆਪਾਂ ਇਹਨਾਂ ਨੂੰ। ਕਹਿੰਦੇ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਸ਼ਾਮਲ ਹੈਗੀਆਂ? ਅਸਮਾਨ ਨਿਆਂ ਇਹ ਸ਼ਾਮਲ ਨਹੀਂ ਹੈਗਾ ਨਾ, ਮਤਲਬ ਸਾਰੇ ਨੂੰ ਆਪਾਂ ਜਿਹੜਾ ਕੀ ਦੇਣਾ ਗਾ, ਨਿਆਂ ਦੇਣਾ, ਉਹ ਅਸਮਾਨ ਹੈ, ਗਲਤ ਗੱਲ ਹੈ। ਅਦਾਇਗੀ ਯੋਗ ਕਾਨੂੰਨ ਹੈ, ਨੋ, ਕੁਝ ਨਹੀਂ। ਸਮਾਨ ਨਿਆਂ ਅਤੇ ਮੁਫਤ ਕਾਨੂੰਨੀ ਸਹਾਇਤਾ, ਇਹ ਕਹਿੰਦੇ ਰਾਜ ਨੀਤੀ ਨਿਰਦੇਸ਼ਕ ਸਿਧਾਂਤਾਂ ਦੇ ਵਿੱਚ ਐਡ ਕੀਤਾ ਗਿਆ ਸੀ। ਹੁਣ ਬਹੁਤ ਬੱਚਿਆਂ ਦਾ ਪ੍ਰਸ਼ਨ ਹੁੰਦਾ ਮੇਰੇ ਕੋਲੇ, ਦੇਖ ਲਓ ਜੀ, DPSP ਨੂੰ ਕਦੋਂ ਜੋੜਿਆ ਗਿਆ ਸੀ ਆਪਣੇ ਸੰਵਿਧਾਨ ਦੇ ਵਿੱਚ? 1978 ਵਿੱਚ 44ਵਾਂ ਐਕਟ। ਦੇਖੋ ਜੀ, ਹੁਣ ਦੇਖੋ, 44ਵਾਂ ਅਮੈਂਡਮੈਂਟ ਕਦੋਂ ਹੋਇਆ ਸੀ? 1978 ਦੇ ਵਿੱਚ। 42ਵਾਂ ਅਮੈਂਡਮੈਂਟ ਹੋਇਆ ਸੀ 1976 ਦੇ ਵਿੱਚ। 86ਵਾਂ ਅਮੈਂਡਮੈਂਟ ਹੋਇਆ ਸੀ 2002 ਦੇ ਵਿੱਚ। ਤਿੰਨ ਅਮੈਂਡਮੈਂਟ ਪੜ੍ਹਦੇ, ਤਿੰਨੇ ਦੇ ਤਿੰਨੇ ਤੁਹਾਡੇ ਯਾਦ ਹੋਣੇ ਚਾਹੀਦੇ ਆ। 1978 ਦੇ ਵਿੱਚ 44ਵੇਂ ਸੋਧ ਐਕਟ ਦੁਆਰਾ 38 ਦੇ ਤਹਿਤ ਇੱਕ ਨਵਾਂ DPSP ਜੋੜਿਆ ਗਿਆ ਸੀ, ਜਿਸ ਲਈ ਰਾਜ ਨੂੰ ਆਮਦਨ, ਸਥਿਤੀ, ਸਹੂਲਤਾਂ, ਮੌਕਿਆਂ ਵਿੱਚ ਅਸਮਾਨਤਾ ਨੂੰ ਘੱਟ ਕਰਨ ਦੀ ਲੋੜ ਹੈ, ਉਸ ਲਈ ਚੀਜ਼ਾਂ ਬਣਾਈਆਂ ਗਈਆਂ ਸੀ। ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਜੇਕਰ ਤੁਹਾਡੇ ਤੋਂ ਕੋਈ ਇੱਕ ਜਿਹੜਾ ਪ੍ਰਸ਼ਨ ਵਾਰੀ ਵਾਰੀ ਰਿਪੀਟ ਹੋਇਆ ਹੋਇਆ ਹੈਗਾ, ਉਹ ਇਹ ਪੁੱਛਿਆ ਗਿਆ ਕਿ ਜੀ ਵੈਲਫੇਅਰ ਦੇ ਨਾਲ ਰਿਲੇਟਡ ਕੰਮ, ਵੈਲਫੇਅਰ ਦੇ ਨਾਲ ਰਿਲੇਟਡ ਕੰਮ ਕਾਹਦੇ ਵਿੱਚ ਆਉਂਦੇ ਆ? ਵੈਲਫੇਅਰ ਦੇ ਨਾਲ ਰਿਲੇਟਡ ਕੰਮ ਸਾਰੇ DPSP ਦੇ ਵਿੱਚ ਆਉਂਦੇ ਆ। ਠੀਕ ਹੈ ਜੀ। ਦੂਸਰੀ ਗੱਲ, ਬਹੁਤ ਵਾਰੀ ਪੁੱਛਿਆ ਗਿਆ ਕਿ ਇਹ ਜਿਹੜਾ DPSP ਹੈ, ਇਹ ਜਸਟੀਏਬਲ ਹੈ ਕਿ ਨਾਨ ਜਸਟੀਏਬਲ ਹੈ? ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਕਿ ਜਸਟੀਏਬਲ ਕੀ ਹੁੰਦਾ, ਨਾਨ ਜਸਟੀਏਬਲ ਕੀ ਹੁੰਦਾ। ਜਸਟੀਏਬਲ ਇਹ ਹੁੰਦਾ ਕਿ ਰਾਜੇ, ਜੇਕਰ ਤੁਸੀਂ DPSP ਦੀ ਪਾਲਣਾ ਨਹੀਂ ਕਰਦੇ, ਕਿ ਤੁਹਾਨੂੰ ਉਹਦੇ ਕਰਕੇ ਤੁਹਾਨੂੰ ਸਜ਼ਾ ਨਹੀਂ ਮਿਲ ਸਕਦੀ।
ਪਰ ਜਿਵੇਂ ਹੁਣ ਆਪਣੇ ਫੰਡਾਮੈਂਟਲ ਰਾਈਟ ਹੈ, ਉਹ ਨੋਨ ਜਸਟੀਫਾਈਏਬਲ ਹੈ, ਮਤਲਬ ਜੇ ਆਪਾਂ ਉਹਨਾਂ ਦੀ ਉਲੰਘਣਾ, ਮਤਲਬ ਜੇ ਆਪਾਂ ਉਹਨਾਂ ਨੂੰ ਨਹੀਂ ਮੰਨਦੇ, ਠੀਕ ਹੈ ਜੀ, ਤਾਂ ਆਪਾਂ ਨੂੰ ਸਜ਼ਾ ਹੋ ਸਕਦੀ ਹੈ, ਕੋਰਟ ਦੇ ਵਿੱਚ ਅਗਲਾ ਜਾ ਸਕਦਾ। DPSP ਕੀ ਹੁੰਦਾ? ਮੰਨ ਲਓ ਤੁਸੀਂ ਕਿਤੇ ਗੁਰਦੁਆਰੇ ਮੰਦਰ ਗਏ, ਤੁਹਾਡੇ ਮੂਹਰੇ ਕੋਈ ਬੰਦਾ ਭੁੱਖਾ ਬੈਠਾ ਹੈ, ਤੁਹਾਡੇ ਮੂਹਰੇ ਕੋਈ ਬਿਨਾਂ ਕੱਪੜਿਆਂ ਤੋਂ ਬੈਠਾ ਹੈਗਾ, ਉਹਨੇ ਤੁਹਾਨੂੰ ਕਹਿਤਾ ਕਿ ਭਾਈ ਸਾਹਿਬ ਮੇਰੀ ਮਦਦ ਕਰ ਦਿਓ, ਠੀਕ ਹੈ ਜੀ, ਤੁਸੀਂ ਉਹਦੀ ਮਦਦ ਨਹੀਂ ਕਰਦੇ, ਤੁਸੀਂ ਚੁੱਪ ਕਰਕੇ ਕੋਲ ਦੀ ਲੰਘ ਜਾਂਦੇ ਹੋ ਉਹਦੇ, ਠੀਕ ਹੈ ਜੀ, ਉਹ DPSP ਦੇ ਅੰਡਰ ਆ ਜਾਂਦਾ ਕਿ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਉਹਦੀ ਮਦਦ ਕਰਨਾ ਚਾਹੁੰਦੇ ਹੋ, ਨਹੀਂ ਕਰਨਾ ਚਾਹੁੰਦੇ ਤਾਂ ਵੀ ਨਹੀਂ, ਜੇ ਤੁਸੀਂ ਉਹਦੀ ਮਦਦ ਨਹੀਂ ਕਰਦੇ ਤਾਂ ਵੀ ਤੁਹਾਨੂੰ ਕੋਈ ਜੇਲ੍ਹ ਨਹੀਂ ਕਰਨ ਲੱਗਿਆ, ਜੇ ਤੁਸੀਂ ਉਹਦੀ ਮਦਦ ਕਰ ਦੋਗੇ ਕੋਈ ਤੁਹਾਡੇ ਹਾਰ ਨਹੀਂ ਪਾਉਣ ਲੱਗਿਆ, ਠੀਕ ਹੈ। ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਤੁਹਾਡੀ ਸੋਚ 'ਤੇ ਡਿਪੈਂਡ ਕਰਦਾ ਕਿ ਮੈਂ ਇਹ ਬੰਦੇ ਦੀ ਮਦਦ ਕਰਨੀ ਕਿ ਨਹੀਂ ਕਰਨੀ। ਇਹ ਹੁੰਦਾ DPSP। ਜਿਵੇਂ ਇਹ ਤਾਂ ਇਹਨਾਂ ਨੂੰ ਕਹਿੰਦੇ ਨੇ ਇਹ ਨੋਨ ਜਸਟੀਫਾਈਏਬਲ ਹੁੰਦੇ ਆ, ਠੀਕ ਹੈ ਜੀ, ਥੋੜ੍ਹੀ ਇਹ ਜਸਟ ਨੋਨ ਜਸਟੀਫਾਈਏਬਲ ਹੁੰਦੇ ਆ। ਜਸਟੀਫਾਈਏਬਲ ਕਿਹੜੇ ਹੁੰਦੇ? ਜਿਨ੍ਹਾਂ 'ਚ ਸਜ਼ਾ ਮਿਲ ਸਕਦੀ ਹੈ। ਫੰਡਾਮੈਂਟਲ ਰਾਈਟ ਹੈ, ਜੇ ਆਪਾਂ ਕਿਸੇ ਨੂੰ ਉਹਦੀ ਜਾਤ ਨੂੰ ਬੁਲਾਉਂਦੇ ਹਾਂ, ਜਾਤ ਦੇ ਨਾਲ ਉਹਨਾਂ ਨੂੰ ਖਿਲਵਾੜ ਕਰਦੇ, ਕਿਸੇ ਦੇ ਆਪਾਂ ਪ੍ਰਾਈਵੇਸੀ ਨੂੰ ਨਾਲ, ਕਿਸੇ ਦੀ ਪ੍ਰਾਈਵੇਸੀ ਉਹ 'ਤੇ ਆਪਾਂ ਮਤਲਬ ਉਹਨੂੰ ਤੰਗ ਕਰਦੇ ਹਾਂ, ਤਾਂ ਉਹ ਜਸਟੀਫਾਈਏਬਲ ਦੇ ਵਿੱਚ ਆ ਜਾਂਦਾ ਕਿ ਉਹਦੇ ਤਹਿਤ ਬੰਦੇ 'ਤੇ ਆਪਾਂ ਕਾਰਵਾਈ ਕਰ ਸਕਦੇ ਹੈਗੇ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਇੰਪੋਰਟੈਂਟ ਪ੍ਰਸ਼ਨ ਹੈਗਾ। ਇਹਦੇ ਨਾਲ ਆਪਣਾ ਇਹ ਅੱਜ ਦਾ ਲੈਕਚਰ ਖਤਮ ਹੁੰਦਾ ਗਾ ਅਤੇ ਬਾਕੀ ਰਾਜੇ ਜਲਦੀ ਤੋਂ ਜਲਦੀ ਤੁਸੀਂ ਬੈਚ ਜੁਆਇਨ ਕਰਕੇ ਆਪਦਾ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ। ਸਿਲੇਬਸ ਤੁਹਾਡਾ ਸ਼ੁਰੂ ਹੋ ਚੁੱਕਿਆ। ਧੰਨਵਾਦ।